ਬਹੁਤਾਤ ਇਹੀ ਲੋਕਾਂ ਦੀ ਸਮਝ ਹੈ ਕਿ ਕਿਸੇ ਸ਼ਬਦ ਨੂੰ ਨਾਮ ਕਿਹਾ ਗਿਆ, ਭਾਵੇਂ ਕੋਈ ਗੁਰਬਾਣੀ ਚੋਂ ਪੰਕਤੀਆਂ ਦੇ ਦਿੰਦਾ ਵਾ, ਭਾਵੇਂ ਹੋਰ ਅੱਖਰਾਂ ਦਾ ਵਿਖਿਆਨ ਕਰਦੇ ਆ, ਕਿਤੋਂ ਵੀ ਕਰਦੇ ਆ, ਇਹ ਬਾਬਾ ਜੀ ਦਾ ਨਾਮ ਹੈ, ਬਾਬਾ ਜੀ ਦਾ ਨਾਮ ਹੈ। ਸਾਨੂੰ ਤਾਂ ਨਾਮ ਚਾਹੀਦਾ ਅਕਾਲ ਪੁਰਖ ਦਾ। ਬਾਬਾ ਜੀ ਨੇ ਇੱਥੇ ਮਰ ਜਾਣਾ ਬਈ, ਇਸਨੇ ਨਾਲ ਨਹੀਂ ਜਾਣਾ। ਸਪਸ਼ਟ ਕਰ ਦਿੱਤਾ ਗੁਰਬਾਣੀ ਨੇ ਕਿ ਕੇਵਲ ਤੋਂ ਕੇਵਲ ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਕਿ ਜਿੱਥੇ ਭਾਈ ਕੋਈ ਵੀ ਤੇਰੇ ਨਾਲ ਨਹੀਂ, ਕੋਈ ਵੀ ਤੋਂ ਭਾਵ ਹੈ, ਨਾ ਮਾਤਾ ਨਾ ਪਿਤਾ, ਕੋਈ ਦੇਹ ਤੇਰੇ ਨਾਲ ਜਾਣੀ ਨਹੀਂ, ਤੇਰੀ ਆਪਣੀ ਦੇਹ ਹੀ ਤੇਰੇ ਨਾਲ ਨਹੀਂ ਜਾਣੀ। ਉੱਥੇ ਤੇਰਾ ਸਹਾਈ ਕੇਵਲ ਤੋਂ ਕੇਵਲ ਨਾਮ ਹੋਏਗਾ। ਨਾਮ ਜੁੜਦਾ ਹੈ ਆਤਮਾ ਦੇ ਨਾਲ, ਕਿ ਜਿਹੜੀ ਇਹ ਆਤਮਾ ਹੈ ਇਹਦੇ ਕੋਲ ਨਾਮ ਹੈ। ਕਿਸ ਦਾ ਨਾਮ ਹੈ? ਨਾਮ ਹੈ ਕੀ ਹੈ? ਨਾਮ ਹੈ ਪਰਮਾਤਮਾ ਦਾ ਇਸ਼ਾਰਾ ਕਿ ਇਹ ਆਤਮਾ ਮੇਰੀ ਹੈ। ਕਿਉਂ ਮੇਰੀ ਹੈ? ਕਿਉਂਕਿ ਮੈਨੂੰ ਇਹ ਭਾਉਂਦੀ ਹੈ, ਮੈਨੂੰ ਇਹ ਆਤਮਾ ਬਹੁਤ ਚੰਗੀ ਲੱਗੀ ਹੈ, ਇਸ ਦਾ ਮਾਲਕ ਮੈਂ ਹਾਂ। ਇਹ ਮੇਰੇ ਘਰ ਦੇ ਵਿੱਚ ਆਵਣ ਦੀ ਖਾਤਰ ਇਸਨੇ ਸੰਘਰਸ਼ ਕੀਤਾ ਕਿ ਜਦੋਂ ਭਾਈ ਕੋਈ ਮਿਹਨਤ ਕਰਦਾ, ਮਸ਼ੱਕਤ ਕਰਦਾ, ਕਿ ਜਦੋਂ ਉਹ ਮੁਲਾਜ਼ਮ ਪੁਲਿਸ ਵਾਲਾ ਬਣ ਜਾਂਦਾ, ਉਸ ਨੂੰ ਸਾਰੇ ਅਧਿਕਾਰ ਮਿਲ ਜਾਂਦੇ ਆ ਕਿ ਜਿਸ ਕਾਨੂੰਨ ਤੋਂ ਕਦੇ ਡਰਦਾ ਸੀ ਅੱਜ ਉਹ ਕਾਨੂੰਨ ਖੁਦ ਬਣ ਗਏ। ਉਸੇ ਤਰ੍ਹਾਂ ਹੀ ਕਿ ਜਿਹੜੇ ਜਮਾਂ ਤੋਂ ਡਰਦੇ ਆ, ਮੌਤ ਤੋਂ ਡਰਦੇ ਆ, 84 ਤੋਂ ਡਰਦੇ ਆ, ਕਿ ਅੱਜ ਇਸ ਪਦਵੀ ਤੇ ਪਹੁੰਚ ਗਏ ਆ, ਉਸ ਘਰ ਵਿੱਚ ਪਹੁੰਚ ਗਏ ਆ ਜਿੱਥੋਂ ਇਹ ਸਭ ਕੁਝ ਬਣਾਇਆ ਜਾਂਦਾ ਹੈ। ਭਾਵ ਜਮਾਂ ਨੂੰ ਬਣਾਉਣ ਵਾਲਾ ਪ੍ਰਮਾਤਮਾ ਹੈ, ਨਰਕ ਸਵਰਗ ਬਣਾਉਣ ਵਾਲਾ ਸਾਰਾ ਕੁਝ ਉਹੀ ਹੈ, ਕਿਸੇ ਹੋਰ ਨੇ ਨਹੀਂ ਬਣਾਏ, ਬਣਾਏ ਵਾਹਿਗੁਰੂ ਨੇ ਹੈ। ਪਰ ਤੁਸੀਂ ਤਾਂ ਉਸ ਜਗ੍ਹਾ ਤੇ ਪਹੁੰਚ ਗਏ ਜੋ ਬਹੁਤ ਉੱਚੀ ਅਵਸਥਾ ਹੈ, ਭਾਵ ਪ੍ਰਮਾਤਮਾ ਦੇ ਕੋਲ ਪਹੁੰਚ ਗਏ। ਫਿਰ ਤੈਨੂੰ ਇਹ ਨੀਚਲੇ ਵਾਲੇ ਕਦੇ ਵੀ ਕਿਸੇ ਪ੍ਰਕਾਰ ਦਾ ਕੋਈ ਕਸ਼ਟ ਨਹੀਂ ਦੇ ਸਕਦੇ, ਕਿਸੇ ਪ੍ਰਕਾਰ ਦਾ ਤੇਰੇ ਸੰਕਟ ਆਵੇਗਾ ਹੀ ਨਹੀਂ, ਕਿਉਂਕਿ ਤੇਰੇ ਕੋਲ ਇੱਕ ਨਾਮ ਹੋ ਗਿਆ ਕਿ ਵੀ ਇਹ ਤਾਂ ਪ੍ਰਮਾਤਮਾ ਦੇ ਘਰ ਦਾ ਵਾ, ਇਹ ਆਤਮਾ ਪ੍ਰਮਾਤਮਾ ਦੇ ਘਰ ਦੀ ਹੈ।
ਹੁਣ ਪ੍ਰਮਾਤਮਾ ਤੈਨੂੰ ਆਪਣੇ ਘਰ 'ਚ ਕਦੋਂ ਵਾੜਦਾ? ਕਹਿੰਦੇ ਮੇਰੇ ਘਰ ਵਿੱਚ ਆਵਣ ਦੀ ਖਾਤਰ ਤੈਨੂੰ ਮੇਰੇ ਵਰਗਾ ਹੀ ਹੋਣਾ ਪਵੇਗਾ। ਹਰ ਜਨ ਕੈਸਾ ਚਾਹੀਏ ਜੈਸਾ ਹਰ ਹੀ ਹੋਏ। ਪਰਮਾਤਮਾ ਦੇ ਨਾਲ ਮਿਲਣਾ, ਪਰਮਾਤਮਾ ਦਾ ਹੋਣਾ ਹੈ। ਪਰਮਾਤਮਾ ਕਹਿੰਦਾ ਤੈਨੂੰ ਮੇਰੇ ਵਰਗਾ ਬਣਨਾ ਪੈਣਾ, ਇਦੋਂ ਥੱਲੇ ਦੀ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਰਿਆਇਤ ਨਹੀਂ ਹੈ ਕਿ ਤੇਰੇ 'ਚ ਇੰਨੀਆਂ ਕਮੀਆਂ ਹੋਣਗੀਆਂ ਤੇ ਤੈਨੂੰ ਮੈਂ ਮਿਲਾ ਲੂੰਗਾ। ਤੈਨੂੰ ਜਿਸ ਤਰ੍ਹਾਂ ਦਾ ਮੈਂ ਆ, ਮੇਰਾ ਸੁਭਾਅ ਹੈ, ਉਸੇ ਤਰ੍ਹਾਂ ਦਾ ਭਾਈ ਤੈਨੂੰ ਬਣਨਾ ਪੈਣਾ ਹੈ ਕਿ ਤੈਨੂੰ ਭਾਈ ਉਸ ਤਰ੍ਹਾਂ ਦਾ ਬਣਨਾ ਪੈਣਾ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਜਦੋਂ ਪ੍ਰਮਾਤਮਾ ਨੇ ਤੈਨੂੰ ਆਪਣਾ ਰੂਪ ਹੀ ਦੇ ਦਿੱਤਾ, ਭਾਵ ਤੂੰ ਉਹਦੇ ਰੂਪ 'ਚ ਢਲ ਗਏ ਆ। ਜਿਹੜਾ ਉਹਦੇ ਰੂਪ 'ਚ ਢਲ ਜਾਣਾ, ਉਹਦੇ ਹੀ ਹੋ ਗਏ, ਉਹਦੇ ਵਿੱਚ ਹੀ ਸਮਾ ਗਏ। ਇਹੀ ਤਾਂ ਨਾਮ ਹੈ, ਇਹੀ ਨਾਮ ਹੈ, ਨਾਮ ਦੂਸਰਾ ਕੋਈ ਨਹੀਂ ਹੈ। ਕਿ ਸਾਨੂੰ ਲੱਗਦਾ ਹੈ ਕਿ ਕਿਤੇ ਪਤਾ ਨਹੀਂ ਕੋਈ ਪੰਕਤੀਆਂ ਹੋਣੀਆਂ ਸ਼ਬਦ ਦੀਆਂ ਗੁਰਬਾਣੀ ਚੋਂ ਜਾਂ ਹੋਰ ਗ੍ਰੰਥਾਂ ਵਿੱਚੋਂ ਕਿਤੇ ਲਿਖਿਆ ਹੋਊਗਾ। ਇੱਥੇ ਤਾਂ ਮੈਥਡ ਲਿਖਿਆ, ਤਰੀਕਾ ਲਿਖਿਆ, ਸਿਧਾਂਤ ਲਿਖਿਆ ਹੋਇਆ ਕਿ ਭਾਈ ਪਰਮਾਤਮਾ ਦੇ ਹੋਣਾ ਕਿਵੇਂ ਹੈ, ਕਿ ਪਰਮਾਤਮਾ ਦਾ ਅਸੀਂ ਭਾਈ ਹੋਣਾ ਕਿਵੇਂ ਹੈ। ਹੁਣ ਜਿੰਨੇ ਵੀ ਧਰਮ ਨੇ ਭਾਈ, ਇਹ ਆਪਣੇ ਵੱਲ ਤਾਂ ਜ਼ਰੂਰ ਖਿੱਚਦੇ ਹੈ, ਪਰ ਪਰਮਾਤਮਾ ਵੱਲ ਨਹੀਂ ਤੱਕਦੇ ਕਿ ਨਹੀਂ ਬਈ ਆਪਾਂ ਤਾਂ ਪਰਮਾਤਮਾ ਵੱਲ ਜਾਣਾ ਹੈ, ਕਿ ਸਾਡਾ ਤਾਂ ਸੰਬੰਧ ਪਰਮਾਤਮਾ ਦੇ ਨਾਲ ਆ। ਹਰ ਇੱਕ ਧਰਮ ਦੇ ਵਿੱਚ ਗਿਣਤੀ ਵਧਾਉਣ ਦਾ ਬੜਾ ਹੀ ਜਨੂੰਨ ਹੈ। ਇੱਥੇ ਧਰਤੀ ਦੀ ਮੋਟਿਵ ਕੀ ਹੈ, ਮਕਸਦ ਕੀ ਹੈ? ਮਾਇਆ। ਕਿ ਬੱਸਾਂ ਦੇ ਵਿੱਚ ਜੋ ਬਾਹਰ ਕੰਡਕਟਰ ਖੜਾ ਹੁੰਦਾ, ਕਿਉਂ ਬਾਜਾਂ ਮਾਰਦਾ? ਸਾਡੇ ਆ ਬੱਸਾਂ ਭਾਵੇਂ ਸਾਰੀਆਂ ਉੱਧਰ ਨੂੰ ਜਾਣੀਆਂ ਹੁੰਦੀਆਂ ਨੇ, ਇੱਕ ਗਈ ਦੋ ਗਈ, ਇੱਕ ਤਾਂ ਹੁੰਦੀ ਨਹੀਂ ਨਾ ਵੀ ਇੱਕੋ ਹੀ ਬੱਸ ਇਹੀ ਹੈ ਬਈ। ਪਰ ਆਪਣੀ ਬੱਸ ਵੱਲ ਇਸ਼ਾਰੇ ਕਰਦਾ, ਜਿੰਨੀਆਂ ਵੱਧ ਸਵਾਰੀਆਂ ਬੈਠਣਗੀਆਂ ਉਨੀ ਭਾਈ ਮੇਰੀ ਜੋ ਜਿਹੜਾ ਮੇਰੇ ਹੱਥ 'ਚ ਬੈਗ ਫੜਿਆ, ਝੋਲਾ ਫੜਿਆ ਕੰਡਕਟਰ ਵਾਲਾ, ਤਦੀ ਨੋਟਾਂ ਨਾਲ ਭਰੇਗਾ ਜੇ ਸਵਾਰੀ ਵੱਧ ਹੋਵੇਗੀ। ਪਰ ਜਾਣਾ ਤਾਂ ਸਭ ਨੇ ਉਸੇ ਰੋਡ ਤੇ ਹੁੰਦਾ ਵਾ, ਪਰ ਖਿੱਚਦਾ। ਧਰਮ ਦਾ ਵੀ ਇਹ ਹਾਲ ਹੈ। ਹੁਣ ਕੋਈ ਵੀ ਧਰਮ ਹੈ, ਇਹ ਨਹੀਂ ਕਹਿੰਦਾ ਵੀ ਤੁਸੀਂ ਜਾਣਾ ਤੇ ਇੱਕ ਘਰ ਦੇ ਵਿੱਚ ਹੈ ਬਈ, ਵੀ ਜਾਣਾ ਤੁਸੀਂ ਇੱਕ ਦੇ ਘਰ ਦੇ ਵਿੱਚ ਹੈ, ਵੀ ਜਿਹੜਾ ਵੀ ਚੜ੍ਹਦਾ ਤੈਨੂੰ ਸਕੂਨ ਮਿਲਣਾ ਚਾਹੀਦਾ, ਚੜ੍ਹ ਜਾ ਤੇ ਪਹੁੰਚ ਜਾ ਘਰ ਦੇ ਵਿੱਚ। ਹੁਣ ਅਸੀਂ ਦੇਸ਼ ਤੋਂ ਵਿਦੇਸ਼ ਜਾਂਦੇ ਹਾਂ, ਤੁਹਾਡੇ 'ਚ ਵੀ ਬਹੁਤ ਗਏ ਆ, ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ ਦਾਸ ਤੇ ਵੀ ਬੜਾ ਆਉਣਾ ਜਾਣਾ ਰਹਿੰਦਾ ਬਈ।
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਤ ਨਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਕਿ ਕਦੇ ਸਾਈਕਲ ਨਸੀਬ ਨਹੀਂ ਸੀ, ਉਹਨੇ ਜਹਾਜ਼ਾਂ ਦੀ ਸੈਰ ਕਰਵਾ ਦਿੱਤੀ, ਭਾਵ ਚੜ੍ਹੇ ਹੈ ਨਾ। ਹੁਣ ਮੋਸਟਲੀ ਅਸੀਂ ਆਪਣਾ ਜਹਾਜ਼ ਛੱਡ ਕੇ, ਭਾਵ ਏਅਰ ਇੰਡੀਆ, ਇਹਨੂੰ ਬਹੁਤੇ ਲੋਕ ਪਸੰਦ ਨਹੀਂ ਕਰਦੇ, ਕੁਝ ਕਮੀਆਂ ਹੋਣਗੀਆਂ, ਤੇ ਅਸੀਂ ਦੂਸਰੇ ਦੇਸ਼ ਦੀਆਂ ਏਅਰਲਾਈਨਸ, ਹੁਣ ਜਾਣੀਆਂ ਤਾਂ ਸਾਰੀਆਂ ਉੱਧਰ ਨੂੰ ਨੇ ਕਿ ਜਿਹੜੇ ਦੇਸ਼ ਜਾਣਾ, Canada, America, England, UK, anywhere, ਤੂੰ ਜਿੱਥੇ ਵੀ ਜਾ ਰਹੇ, ਟਰੈਵਲਿੰਗ ਕਰ ਰਹੇ ਆ, ਜਾਣੇ ਸਾਰੇ ਜਹਾਜ਼ ਉੱਧਰ ਹੀ ਹੈ। ਪਰ ਤੂੰ ਇੱਕ ਚੂਜ਼ ਕੀਤਾ ਕਿ ਮੈਨੂੰ ਇਹਦੇ ਵਿੱਚ ਫੈਸਿਲਿਟੀ ਵੱਧ ਲੱਗਦੀ ਹੈ। ਮੰਜ਼ਿਲ ਸਾਰਿਆਂ ਦੀ ਉਹੀ ਸੀ, ਪਰ ਤੂੰ ਇੱਕ ਚੂਜ਼ ਕੀਤਾ ਕਿ ਮੈਨੂੰ ਭਾਈ ਇਹ ਵਧੀਆ ਲੱਗਦਾ ਤੇ ਮੈਂ ਤਾਂ ਭਾਈ ਇਹਦੇ ਚੜ੍ਹਨਾ। ਹੁਣ ਬੱਸ 'ਚ ਵੀ ਦੇਖਦੇ ਹਾਂ ਨਾ ਆਪਾਂ ਕਿ ਨਹੀਂ ਬਈ ਇਹ ਤਾਂ ਗੰਦੀ ਮੰਦੀ ਹੈ, ਇਹ 'ਚ ਕੀ ਚੜ੍ਹਨਾ, ਆ ਪਿੱਛੇ ਆ ਗਈ ਚੜ੍ਹ ਦਾਂਗੇ, ਇਹ ਸਾਫ਼ ਸੁਥਰੀ ਹੈ, ਇਹਦਾ ਡਰਾਈਵਰ ਸਹੀ ਹੈ, ਕੰਡਕਟਰ ਸਹੀ ਹੈ, ਬੋਲਬਾਣੀ ਸਹੀ ਹੈ, ਸਭ ਕੁਝ ਦੇਖਦਾ ਨਾ ਸਵਾਰੀ ਚੜ੍ਹਨ ਲੱਗੀ, ਸੀਟਾਂ ਵਧੀਆ ਨੇ ਭਾਈ, ਬੈਠਣ ਨੂੰ ਫੈਸਿਲਿਟੀ ਹੈ, ਸ਼ੀਸ਼ੇ ਟੁੱਟੇ ਨਹੀਂ ਹੋਏ, ਹਰ ਚੀਜ਼ ਦਾ ਖਿਆਲ ਕਰਦੇ ਆ। ਤੁਸੀਂ ਵੀ ਇਸ ਤਰ੍ਹਾਂ ਬੱਸ ਵੱਲ ਚੜ੍ਹਨ ਵੇਲੇ ਵੀ ਖਿਆਲ ਕਰਦੇ ਹੋ ਨਾ। ਹੁਣ ਜਹਾਜ਼ ਭਾਵੇਂ ਤੇਰੇ ਦੇਸ਼ ਦਾ ਏਅਰ ਇੰਡੀਆ, ਪਰ ਫਿਰ ਵੀ ਤੁਸੀਂ ਉਸ ਨੂੰ ਛੱਡ ਕੇ ਦੂਸਰੇ ਦੇਸ਼ ਦੇ ਏਅਰਲਾਈਨ ਦੇ ਵਿੱਚ ਟਰੈਵਲਿੰਗ ਕਰਦੇ ਹੋ, ਸਫ਼ਰ ਕਰਦੇ ਹੋ। ਕਿਉਂ? ਤੁਹਾਨੂੰ ਉਹ ਚੰਗੀ ਲੱਗੀ ਹੈ, ਭਾਵੇਂ ਮੰਜ਼ਿਲ ਇੱਕੋ ਹੀ ਸੀ ਕਿ ਦੇਸ਼ ਇੱਕੋ ਹੀ ਹੈ, ਉੱਥੇ ਤਾਂ ਵੀ ਅਨੇਕਾਂ ਜਹਾਜ਼ ਉੱਧਰ ਨੂੰ ਜਾਂਦੇ ਹੈ। ਉਸੇ ਤਰ੍ਹਾਂ ਹੀ ਧਰਮ ਜਿੰਨੇ, ਪਰਮਾਤਮਾ ਦਾ ਧਰਮ ਕੋਈ ਨਹੀਂ ਇਸਨੇ ਬਣਾਇਆ, ਉਸਨੇ ਤਾਂ ਇੱਕੋ ਹੀ ਧਰਮ ਬਣਾਇਆ, ਸਰਬ ਧਰਮੰ ਏਕ ਧਰਮ ਜੇ ਕੋਈ ਜਾਣੇ ਭਇਓ, ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਨ ਦੇਉ। ਪਰਮਾਤਮਾ ਨੇ ਤਾਂ ਇੱਕ ਧਰਮ ਬਣਾਇਆ ਕਿ ਮੇਰੇ ਤੱਕ ਆਉਣ ਦਾ ਇੱਕੋ ਇੱਕ ਜਰੀਆ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉੱਥੇ ਭਾਈ ਤੂੰ ਕਿਸੇ ਵੀ ਰੰਗ ਰੂਪ ਆਕਾਰ ਦੇ ਵਿੱਚ ਬਹਿ ਕੇ, ਉੱਥੇ ਕੋਈ ਜਾਤ ਦਾ ਮਤਲਬ ਨਹੀਂ, ਕੋਈ ਪਾਤ ਦਾ, ਮਜ਼ਹਬ ਦਾ, ਕੋਈ ਐਸਾ ਨਹੀਂ ਹੈ ਕਿ ਤੂੰ ਭਾਈ ਇਸ ਜਾਤ ਦਾ, ਇਸ ਮਜ਼ਹਬ ਦਾ ਹੋਵੇ, ਕੌਮ ਦਾ ਹੋਵੇਗਾ ਫੇਰ ਹੀ ਆ ਸਕਦਾ, ਨਹੀਂ। ਉੱਥੇ ਤਾਂ ਤੇਰੇ ਅੰਦਰ ਇੱਕ ਪ੍ਰੇਮ ਹੋਣਾ ਚਾਹੀਦਾ ਹੈ। 15 ਭਗਤਾਂ ਦਾ ਜੀਵਨ ਦੇਖ ਲਓ, ਜਿਨ੍ਹਾਂ ਨੂੰ ਕਦੇ ਉਹਨਾਂ ਨੂੰ ਨੀਚ ਕਿਹਾ ਸੀ ਕਿ ਜਦੋਂ ਉਹਨਾਂ ਨੇ ਪ੍ਰਮਾਤਮਾ ਦਾ ਨਾਮ ਸੱਚੇ ਹਿਰਦੇ ਨਾਲ ਜਪਿਆ ਧਿਆਇਆ, ਗੋਬਿੰਦ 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 ਸੰਗ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ। ਕਿ ਮੈਂ ਤਾਂ ਕਿ ਭਾਈ ਨੀਵੀਂ ਜਾਤ ਵਿੱਚ ਮੈਨੂੰ ਲੋਕ ਨੀਵਾਂ ਨੀਵਾਂ ਕਹਿੰਦੇ ਸੀ, ਪਰ ਅੱਜ ਮੈਂ ਉਸ ਉੱਚੇ ਨੂੰ ਧਿਆ ਲਿਆ, ਮੈਂ ਨੀਵੀਂ ਮੇਰਾ ਮੁਰਸ਼ਿਦ ਉੱਚਾ, ਮੈਂ ਉੱਚਿਆਂ ਦੇ ਸੰਗ ਲਾਈ, ਸਦਕੇ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਕਹਿੰਦੇ ਮੈਂ ਤਾਂ ਉਸ ਮਾਲਕ ਦੇ ਉੱਤੇ ਸਦਕੇ ਆ, ਉਹ ਇੰਨਾ ਉੱਚਾ ਬੈਠਾ, ਪਰ ਜਦੋਂ ਮੈਂ ਉਹਦਾ ਧਿਆਨ ਧਰਿਆ, ਉਹਨੇ ਚੱਕ ਕੇ ਮੈਨੂੰ ਆਪਣੇ ਚ ਮਿਲਾ ਕੇ ਆਪਣਾ ਹੀ ਰੂਪ ਦਿੱਤਾ। ਆਖੋ ਸਤਨਾਮ ਸ੍ਰੀ ਵਾਹਿਗੁਰੂ, ਵੀ ਮੈਨੂੰ ਆਪਣਾ ਹੀ ਰੂਪ ਦਿੱਤਾ। ਹੁਣ ਜਦੋਂ ਖਰਾਬੀ ਹੁੰਦੀ ਹੈ, ਹੁਣ ਜਿੰਨੇ ਵੀ ਧਰਮ ਨੇ, ਇਹ ਨਹੀਂ ਕਿ ਤੁਹਾਨੂੰ ਕੋਈ ਹਿੰਦੂ ਅਲੱਗ ਗਿਆਨ ਦੇਗਾ, ਮੁਸਲਮਾਨ ਵੱਖਰਾ ਦੇਗਾ, ਉਹਦੇ ਕੋਲ ਵੱਖਰਾ ਕੋਈ ਭਾਈ ਪ੍ਰਮਾਤਮਾ ਹੈ। ਪ੍ਰਮਾਤਮਾ ਇੱਕ ਹੀ ਹੈ, ਗੋਡ is one, Waheguru ਇੱਕ ਹੈ। ਸਾਡਾ ਕਿਸੇ ਧਰਮ ਨਾਲ ਸੰਬੰਧ ਨਹੀਂ ਹੈ, ਸਾਡਾ ਸੰਬੰਧ ਹੈ ਪ੍ਰਮਾਤਮਾ ਦੇ ਨਾਲ ਕਿ ਅਸੀਂ ਪ੍ਰਮਾਤਮਾ ਦੇ ਕੋਲ ਪਹੁੰਚਣਾ। ਹੁਣ ਸਾਨੂੰ ਲੱਗਦਾ ਕਿ ਪਤਾ ਨਹੀਂ ਭਾਈ ਅਸੀਂ ਜਿੱਥੇ ਹੈ ਉੱਥੇ ਬੈਠੇ ਬੈਠੇ, ਹੁਣ ਭਾਈ ਜਿਵੇਂ ਬੇਨਤੀ ਕੀਤੀ ਹੈ ਕਿ ਜਹਾਜ਼ ਤਾਂ ਤੇਰਾ ਹੀ ਹੈ ਨਾ, ਏਅਰ ਇੰਡੀਆ ਦਾ, ਤੇਰੇ ਦੇਸ਼ ਦਾ, ਪਰ ਛੱਡ ਦੇਣਾ ਤੂੰ ਉਹਨੂੰ, ਫੈਸਿਲਿਟੀ ਸਹੀ ਨਹੀਂ ਹੈ, ਕਿ ਉਹਦੇ ਵਿੱਚ ਫੈਸਿਲਿਟੀਆਂ ਸਹੀ ਨਹੀਂ ਹੈ, ਬੋਲਬਾਣੀ ਸਹੀ ਨਹੀਂ ਹੈ, ਹੋਰ ਅਨੇਕਾਂ ਤਰੁੱਟੀਆਂ ਹੋ ਜਾਂਦੀ ਹੈ। ਉਸੇ ਤਰ੍ਹਾਂ ਭਾਈ ਤੇਰੇ ਧਰਮ ਦੇ ਵਿੱਚ ਵੀ ਇੱਥੇ ਤਾਂ ਤੁਸੀਂ ਆਪ ਹੀ ਕੁੱਤਿਆਂ ਵਾਂਗੂ ਲੜੀ ਜਾਂਦੇ ਹੋ, ਜਿਵੇਂ ਕੁੱਤੇ ਇੱਕ ਦੂਜੇ ਭੌਂਕਦੇ ਆ ਨਾ, ਇਦਾਂ ਹੀ ਸਿੱਖ ਸਿੱਖ ਤੇ ਭੌਂਕ ਰਹੇ ਆ, ਬੋਲ ਰਹੇ ਆ। ਆ ਦੇਖੋ ਸਿੱਖਾਂ ਨੂੰ ਪੁੱਛੋ, ਤੁਹਾਡੀ ਇੱਕ ਸੋਚ ਹੈ, ਇੱਕ ਸਮਝ ਹੈ, ਬਸ ਇਹਨਾਂ ਚੀਜ਼ਾਂ ਨੂੰ ਲੋਕ ਦੇਖਦੇ ਆ। ਆਮ ਤੁਸੀਂ ਦੇਖਦੇ ਹੋ, ਇੰਟਰਨੈਟ ਤੇ ਦੇਖਦੇ ਹੋ, ਫੇਸਬੁੱਕ YouTube ਤੇ ਆ ਜਾਂਦੀ ਹੈ, ਖਬਰਾਂ 'ਚ ਆ ਜਾਂਦਾ ਕਿ ਗੁਰਦੁਆਰਿਆਂ ਵਿੱਚ ਲੜਾਈ ਦਿਖਾਈ ਜਾਂਦੀ ਹੈ, ਕਿ ਗੁਰਦੁਆਰਿਆਂ ਵਿੱਚ ਲੜਾਈ ਹੁੰਦੀ ਹੈ ਭਈ ਏਦਾਂ ਡਾਂਗਾਂ ਸੋਟਾਂ ਖੜਕਿਆਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਪੈਸੇ ਦੀ ਖਾਤਰ ਕਮੇਟੀਆਂ ਦਾ ਝਗੜਾ, ਸਿੱਖ ਦਾ ਸਿੱਖ ਨਾਲ ਝਗੜਾ, ਕਿੰਨਾ ਕੁ ਦਿਖਾਉਂਦੇ ਹੈ। ਗ੍ਰੰਥੀਆਂ ਪਾਠੀਆਂ ਦੇ ਮਸਲੇ ਇਹ ਸਾਡੇ ਹੀ ਹੁੰਦੇ ਆ ਨਾ। ਕਦੇ ਸਿੱਖਿਆ ਬਹੁਤ ਘੱਟ ਹੋਊਗਾ, ਨਾ ਮਾਤਰ ਟਾਈਪ ਦਾ ਕਿ ਰੌਲਾ ਪੈਂਦਾ ਹੋਵੇ ਮੁਸਲਮਾਨ ਭਰਾਵਾਂ ਦੀ ਮਸਜਿਦ ਦਾ, ਕਿ ਉਹਨਾਂ ਦੇ ਵੀ ਕਾਜੀ ਲੜ ਪਏ ਜਾਂ ਹੋਰ ਹੋਵੇ, ਜਾਂ ਕ੍ਰਿਸਚਨਾਂ ਦਾ ਹੋਇਆ ਹੋਵੇ, ਹਿੰਦੂਆਂ ਦਾ ਤਾਂ ਫਿਰ ਵੀ ਹੈ। ਆ ਪਿੱਛੇ ਦੇਖਿਆ ਨਾ, ਜਿਹੜਾ ਤੁਸੀਂ ਚੜਾਵਾ ਚੜਾਉਂਦੇ ਆ ਸੋਨਾ, ਕਦੇ ਕਈ ਕੁਆਂਟਲ ਸੋਨਾ, ਹੁਣ ਪੁਰਾਣਾ ਸੀ ਭਾਈ, ਜੇ ਤੋਲਾ ਤੋਲਾ ਵੀ ਚੱਕਦਾ ਤੇ ਹੁਣ ਕੁਆਂਟਲਾਂ 'ਚ ਕਰ ਲਿਆ ਅਗਲੇ ਨੇ। ਦਿਖਾਉਂਦੇ ਸੀ ਇੱਕ ਦਿਨ ਉਹ ਵੀਡੀਓ ਅਖਬਾਰਾਂ ਵਾਲੇ, ਕਹਿੰਦੇ ਪਾਦਰੀ ਦੇ ਘਰੋਂ ਨਿਕਲਿਆ, ਤੁਸੀਂ ਚੜਾਇਆ ਪ੍ਰਮਾਤਮਾ ਨੇ ਚੱਕ ਕੇ ਲੈ ਗਿਆ ਉਹ। ਪਰਮਾਤਮਾ ਕਹਿੰਦਾ ਤੂੰ ਕਿਹੜਾ ਮੈਨੂੰ ਆਪਦਾ ਲਿਆ ਕੇ ਦਿੱਤਾ ਵੀ ਮੇਰੇ ਹੀ ਸੀ, ਉਹ ਸੋਨਾ ਧਰਤੀ ਚੋਂ ਨਿਕਲਿਆ ਵਾ, ਤੂੰ ਦੱਬਿਆ ਸੀ।
ਇਹ ਮੇਰੀ ਹੀ ਕਿਰਤ ਹੈ, ਮੈਂ ਹੀ ਸਾਜਿਆ ਹੋਇਆ, ਮੇਰੇ ਚੱਕ ਕੇ ਸਮਾਨ ਮੈਨੂੰ ਹੀ ਫੜਾਈ ਜਾਂਦਾ। ਤੇਰੇ ਕੋਲ ਪ੍ਰੇਮ ਆ, ਉਹ ਦੇ ਦੇ ਮੈਨੂੰ। ਕਿ ਅਸੀਂ ਪਰਮਾਤਮਾ ਨੂੰ ਨਹੀਂ ਦਿੰਦੇ ਕੁਛ ਵੀ, ਦੇ ਵੀ ਨਹੀਂ ਸਕਦੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਭ ਨੂੰ ਦੇਣ ਵਾਲਾ ਦਾਤਾ ਪ੍ਰਮਾਤਮਾ ਹੈ। ਆਪਾਂ ਕਹਿੰਦੇ ਮੈਂ ਗੁਰੂ ਘਰ ਦੇਣ ਚੱਲਿਆ, ਗੁਰੂ ਘਰ ਨੂੰ ਨਹੀਂ ਦੇਣ ਚੱਲਿਆ ਬਈ ਤੂੰ ਤਾਂ ਉੱਥੇ ਦੇ ਪ੍ਰਬੰਧਕ ਨੂੰ ਦੇਣ ਲੱਗੇ ਆ। ਵੀ ਜਿਹੜਾ ਉੱਥੇ ਦਾ ਪ੍ਰਬੰਧ ਹੈ, ਦਰੀਆਂ ਵਿਛਾਈਆਂ, ਪ੍ਰਮਾਤਮਾ ਨੂੰ ਥੋੜ੍ਹੀ ਬੈਠਣਾ ਤਾਂ ਆਪਾਂ ਵਾ ਉੱਥੇ, ਪੱਖੇ ਲਾਏ ਆ, ਹਵਾ ਤਾਂ ਆਪਾਂ ਲੈਣੀ, ਏਸੀ ਲਾਏ, ਜੋ ਕੁਛ ਵੀ ਪ੍ਰਬੰਧ ਕਰਦੇ ਆ ਸਾਰੇ ਦਾ ਸਾਰਾ ਕੁਛ ਅਸੀਂ ਵਰਤਣਾ ਹੈ। ਤਾਂ ਸਾਡੇ ਵਾਸਤੇ ਹੋ ਸਕਦਾ, ਫੈਸਿਲਿਟੀ ਵਾਸਤੇ ਹੋ ਸਕਦਾ ਵਾ ਵੀ ਸੰਗਤ ਲਈ ਮੈਂ ਇਸ ਦਿੱਤਾ ਵਾ, ਪਰਮਾਤਮਾ ਨੂੰ ਨਹੀਂ ਦੇ ਸਕਿਆ। ਪਰਮਾਤਮਾ ਦੀ ਇੱਕੋ ਹੀ ਭੁੱਖ ਹੈ, ਗੋਬਿੰਦ ਭਾਉ ਭਗਤ ਕਾ ਭੁੱਖਾ। ਤੇ ਆਪਾਂ ਕੀ ਕਹੀਏ ਭਾਈ ਉਹਨੂੰ ਵੀ ਉਹ ਕੱਪੜਿਆਂ ਦੀ ਭੁੱਖ ਆ। ਉਹ ਕਹਿੰਦਾ ਮੈਂ ਕੱਪੜਿਆਂ ਦਾ ਕੀ ਕਰਾਂ, ਮੇਰੇ ਕੋਲ ਤਾਂ ਸਰੀਰ ਹੀ ਹੈ ਨਹੀਂ ਗਾ। ਪਰਮਾਤਮਾ ਸਰੀਰ ਤੋਂ ਮੁਕਤ ਹੈ, ਜਿਹਦੇ ਮਾਤਾ ਪਿਤਾ ਹੀ ਨਹੀਂ ਹੈ ਤੇ ਸਰੀਰ ਕਿੱਥੇ ਹੋਣਾ ਬਈ ਉਹਦਾ? ਸਰੀਰ ਤਾਂ ਮਾਤਾ ਪਿਤਾ ਦੇ ਨਾਲ ਬਣਦਾ ਭਾਈ। ਮਾਂ ਕੀ ਰਗਤ ਪਿਤਾ ਬਿਧ ਧਾਰਾ, ਮੂਰਤ ਸੂਰਤ ਕਰ ਅਪਾਰਾ। ਤੇ ਕਹਿੰਦਾ ਮੇਰਾ ਸਰੀਰ ਨਹੀਂ ਹੈ, ਕਦੇ ਤੂੰ ਮੇਰੇ ਮੂਹਰੇ ਖਾਣੇ ਲੈ ਕੇ ਆਉਣਾ ਵਾ, ਕਦੇ ਕੱਪੜੇ ਲੈ ਕੇ ਆਉਣਾ ਵਾ, ਕਦੇ ਤੈਨੂੰ ਚਿੰਤਾ ਪੈਂਦੀ ਹੈ ਕਿ ਮਹਾਰਾਜ ਨੂੰ ਠੰਡ ਨਾ ਲੱਗ ਜਾਵੇ, ਕੰਬਲ ਦੇ ਦੇਵਾਂ, ਮੌਸਮ ਬਦਲਿਆ ਨਹੀਂ, ਮਹਾਰਾਜ ਨੂੰ ਗਰਮੀ ਲੱਗਦੀ ਹੋਣੀ ਹੈ। ਤੇ ਪ੍ਰਮਾਤਮਾ ਕਹਿੰਦਾ ਮੈਂ ਤਾਂ ਸਰੀਰ 'ਚ ਹੀ ਹੈ ਨਹੀਂ ਕਿਸੇ 'ਚ, ਮੈਂ ਤਾਂ ਘਟ ਘਟ 'ਚ ਹੁੰਦੇ ਹੋਏ ਵੀ ਹੈ ਨਹੀਂ ਤੇਰੇ ਅੰਦਰ, ਤੇ ਤੂੰ ਕੀ ਸੋਚੀ ਬੈਠਾ ਬਈ? ਉਹ ਇੱਕੋ ਇੱਕ ਚੀਜ਼ ਮੰਗਦਾ ਹੈ, ਪ੍ਰੇਮ। ਧਰਮ ਦੀ ਅਸਲ ਪਰਿਭਾਸ਼ਾ ਹੈ ਹੀ ਪ੍ਰੇਮ। ਪ੍ਰੇਮ ਦਾ ਭਾਵ ਹੈ ਮੈਂ ਨੂੰ ਪਰੇ ਕਰ ਦੇਣਾ ਤੇ ਬਣਦਾ ਪ੍ਰੇਮ। ਜਿੰਨਾ ਚਿਰ ਤੇਰੇ ਅੰਦਰ ਮੈਂ ਹੈ ਨਾ, ਕਿ ਮੈਂ ਹੀ ਹਾਂ, ਮੈਂ ਹੀ ਕਰ ਸਕਦਾ, ਮੇਰੇ ਤੋਂ ਬਗੈਰ ਨਹੀਂ ਕਰ ਸਕਦਾ, ਮੈਂ ਮਹਾਨ ਹਾਂ, ਮੈਂ ਦਿੱਤਾ, ਜਿੰਨਾ ਚਿਰ ਤੇਰੇ ਕੋਲ ਇਹ ਹੈ ਨਾ, ਤੈਨੂੰ ਪ੍ਰਮਾਤਮਾ ਦਾ ਜੇ ਨਾਮ ਦੀ ਗੱਲ ਕੀਤੀ ਹੈ ਨਾ, ਵੀ ਪ੍ਰਮਾਤਮਾ ਨੇ ਕਹਿਣਾ ਬਈ ਇਹ ਤਾਂ ਮੇਰਾ ਰੂਪ ਹੈ, ਮੇਰੇ 'ਚ ਸਮਾ ਗਿਆ ਹੁਣ ਇਹ, ਇਹਨੂੰ ਮੈਂ ਸਮਾਉਣਾ ਵਾ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਕਹਿੰਦੇ ਜਦੋਂ ਇਸ ਅਵਸਥਾ 'ਚ ਪਹੁੰਚ ਗਏ, ਬਸ ਇਹੀ ਤਾਂ ਨਾਮ ਹੈ ਕਿ ਹੁਣ ਮੈਂ ਪ੍ਰਮਾਤਮਾ ਬਣ ਗਿਆ ਖੁਦ ਵੀ। ਇਹ ਜਪਣ ਦੇ ਨਾਲ ਕੁਛ ਨਹੀਂ ਬਣਨਾ, ਕਾਰਜ ਕਰਨੇ ਪੈਣੇ ਹੈ ਕਿ ਪ੍ਰਮਾਤਮਾ ਭਾਉਂਦਾ ਕੀ ਹੈ, ਕਿ ਪ੍ਰਮਾਤਮਾ ਭਾਉਂਦਾ ਕੀ ਹੈ, ਪ੍ਰਮਾਤਮਾ ਨੂੰ ਚਾਹੀਦਾ ਕੀ ਹੈ।
ਕਿ ਪ੍ਰਮਾਤਮਾ ਨੂੰ ਚਾਹੀਦਾ ਪ੍ਰੇਮ, ਔਰ ਸਾਡੀ ਦੌੜ ਪ੍ਰਮਾਤਮਾ ਤੱਕ ਹੈ, ਕਿਸੇ ਧਰਮ ਮਜ਼ਹਬ ਕੌਮ ਵੱਲ ਨਹੀਂ ਹੈ। ਇਹ ਤਾਂ ਭਾਈ ਸਾਡੇ ਸੰਸਾਰਕ ਮਸਲੇ ਹੈ, ਇਹ ਤਾਂ ਸਾਡੇ ਸੰਸਾਰਕ ਮਸਲੇ ਹੈ ਕਿ ਭਾਈ ਅਸੀਂ ਆਪਦੀ ਗਿਣਤੀ ਵਧਾਈਏ, ਸਾਡੀ ਬਹੁਤਾਤ ਹੋਵੇਗੀ, ਸਾਡੀ ਕੋਈ ਆਵਾਜ਼ ਸੁਣੇਗਾ, ਇਹ ਤਾਂ ਹੋ ਸਕਦਾ। ਜੇ ਕਹੀਏ ਕਿ ਅਸੀਂ ਬਹੁਤਾਤ ਗਿਣਤੀ ਕਰਕੇ ਪ੍ਰਮਾਤਮਾ ਨੂੰ ਖੁਸ਼ ਕਰਾਂਗੇ, ਪਰਮਾਤਮਾ ਨੂੰ ਖੁਸ਼ ਕਰਨ ਵਾਲਾ ਇਨਸਾਨ ਖੁਦ ਇਕੱਲਾ ਆਪ ਹੀ ਹੁੰਦਾ, ਉਹਨੇ ਖੁਦ ਅੰਦਰ ਭਾਵਨਾ ਪੈਦਾ ਕਰਨੀ ਹੈ। ਕਾਂਸੀ ਬਨਾਰਸ ਵਿੱਚ ਰਹਿੰਦੇ ਭਗਤਾਂ ਨੇ, ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਕਿਤੇ ਸਾਰੇ ਨਗਰ ਨੂੰ ਨਹੀਂ ਕਹਿਤਾ ਸੀਗਾ ਵੀ ਚਲੋ ਆਜੋ, ਇਕੱਠੇ ਹੋ ਜਾਓ, ਮੇਰੇ ਕੋਲ ਆਜੋ, ਆਪਾਂ ਪਰਮਾਤਮਾ ਨੂੰ ਮਿਲਣ ਜਾਣਾ। ਉਹਨਾਂ ਨੇ ਭਾਈ ਕਿਰਤ ਕਰਦਿਆਂ ਕਰਦਿਆਂ ਪਰਮਾਤਮਾ ਨੂੰ ਧਿਆਇਆ, ਪਰਮਾਤਮਾ ਖੁਸ਼ ਆਇਆ ਤੇ ਆਪਣੇ ਵਰਗਾ ਹੀ ਰੂਪ ਬਣਾ ਦਿੱਤਾ, ਆਪਣਾ ਹੀ ਸੁਭਾਅ ਲਿਆ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਰ ਇੱਕ ਭਗਤ ਉਸ ਮਾਲਕ ਦੇ ਜੇ ਸਹੀ ਅਸੂਲਾਂ ਤੇ ਚੱਲਦਾ, ਉਹਦੇ ਵਰਗਾ ਹੀ ਹੋ ਜਾਂਦਾ, ਸਮਝੋ ਫਿਰ ਉਹੀ ਰੱਬ ਬਣ ਗਏ। ਗੁਰੂ ਨਾਨਕ ਸਾਹਿਬ ਵੀ ਕਦੇ ਸਰੀਰ ਸੀ, ਹੁਣ ਵਾਲੇ ਗੁਰੂ ਨਾਨਕ ਸਾਹਿਬ ਦੀ ਗੱਲ ਨਾ ਕਰੋ ਵੀ ਜੋ 1469 ਚ ਮਾਤਾ ਤ੍ਰਿਪਤਾ ਦੀ ਕੁੱਖੋਂ ਪੈਦਾ ਹੋਏ ਗੁਰੂ ਨਾਨਕ ਸਾਹਿਬ ਕੋ ਸਰੀਰ ਸੀ, ਪਰ ਗੁਰੂ ਨਾਨਕ ਸਾਹਿਬ ਦਾ ਪਹਿਲਾ ਜੀਵਨ ਕੋਈ ਜੋ ਆਤਮਾ ਹੁੰਦੀ ਹੈ, ਭਾਵੇਂ ਤੁਹਾਡੀ ਵੀ ਹੈ, ਸਾਡੀ ਵੀ ਹੈ, ਕਿਸੇ ਦੀ ਵੀ ਹੈ, ਇਹ ਕੋਈ ਅੱਜ 10-20 ਸਾਲ ਪਹਿਲਾਂ ਨਹੀਂ ਬਣੀ, ਤਿਆਰ ਨਹੀਂ ਹੋਈ। ਇਸ ਆਤਮਾ ਨੂੰ ਜਿਸ ਵੀ ਸਰੀਰ ਦੇ ਵਿੱਚ ਕੋਈ ਆਤਮਾ ਹੈ, ਹੁਣ ਜਿੰਨੇ ਵੀ ਜੀਵ ਜੰਤੂ ਹੈ, ਪੇੜ ਪੌਦੇ, ਹਰ ਇੱਕ ਅੰਦਰ ਜੀਵ ਆਤਮਾ ਹੈ। ਇਹ ਆਤਮਾ ਇਹ ਨਹੀਂ ਹੈ ਕਿ ਅੱਜ ਮੈਂ ਪੈਦਾ ਹੋਇਆ ਜਾਂ ਮੇਰੀ ਉਮਰ ਹੁਣ 20 ਸਾਲ ਹੋ ਗਈ, 30 ਸਾਲ, 50, 100 ਸਾਲ ਹੋ ਗਈ, ਵੀ 100 ਸਾਲ ਦਾ ਹੀ ਮੈਂ, ਮੇਰੀ ਆਤਮਾ ਮੇਰੇ ਨਾਲ ਹੈ ਬਈ। ਨਹੀਂ ਬਈ, ਇਹ ਤਾਂ ਸਰੀਰ ਹੈ, ਸਰੀਰ ਬਦਲਿਆ ਹੈ। ਜਿਵੇਂ ਪਰਮਾਤਮਾ ਦਾ ਭੇਦ ਨਹੀਂ ਹੈ, ਆਤਮਾ ਪਰਮਾਤਮਾ ਏਕੋ ਕਰ ਜਾਣ। ਤੈਨੂੰ ਪਰਮਾਤਮਾ ਦਾ ਭੇਦ ਹੈ? ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਨੂੰ ਤਾਂ ਖੁਦ ਭੇਦ ਨਹੀਂ ਹੈ, ਮੇਰਾ ਗਿਆਨ ਸੁਣ ਕੇ ਤੂੰ ਗਿਆਨ ਉਪਦੇਸ਼ ਦਿੰਨਾ, ਮੈਨੂੰ ਤਾਂ ਖੁਦ ਭੇਦ ਨਹੀਂ ਹੈ। ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ। ਕਹਿੰਦੇ ਜਿਹਨੇ ਸਾਜੀ ਉਹਨੂੰ ਹੀ ਪਤਾ। ਗੱਲ ਹੀ ਖਤਮ ਕਰਤੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਤੇ ਭਾਈ ਉਸ ਗੁਰੂ ਨਾਨਕ ਸਾਹਿਬ ਦੇ ਦਰ ਤੋਂ ਗਿਆਨ ਲੈਣ ਵਾਲੇ ਕਿਵੇਂ ਕਹਿ ਦੇਣ ਕਿ ਮੈਂ ਅਕਾਲ ਪੁਰਖ ਨੂੰ ਜਾਣਦਾ, ਮੈਨੂੰ ਪਤਾ ਉਹ ਕਦੋਂ ਜੰਮਿਆ ਸੀ, ਕਿੱਥੇ ਬਣਿਆ ਸੀ, ਕੀ ਬਣਿਆ ਸੀ। ਕਿਉਂਕਿ ਇਸ ਤਾਂ ਜੋ ਕੁਛ ਹੈ ਗੁਰੂ ਨਾਨਕ ਸਾਹਿਬ ਦੇ ਚਰਨ ਧੂੜ ਦੇ ਨਾਲ ਹੀ ਹੈ ਨਾ, ਕਿ ਉਹਨਾਂ ਦੀ ਜੋ ਚਰਨ ਧੂੜ ਪ੍ਰਾਪਤ ਹੋਈ ਹੈ ਉਹਦੇ ਨਾਲ ਗਿਆਨ ਦੇ ਰਹੇ ਹਾਂ। ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਮੈਨੂੰ ਨਹੀਂ ਪਤਾ, ਪਰਮਾਤਮਾ ਦਾ ਨਹੀਂ ਪਤਾ।
ਤੇ ਇਹਦੇ ਪ੍ਰਮਾਤਮਾ ਵੱਲੋਂ ਬਣਾਈਆਂ ਗਈਆਂ ਆਤਮਾ, ਇਹਨਾਂ ਦਾ ਵੀ ਕੋਈ ਅੰਤ ਨਹੀਂ ਹੈ। ਨਾ ਤਾਂ ਇਹਨਾਂ ਨੇ ਆਤਮਾ ਨੇ ਮਰਨਾ। ਨੈਣ ਛੇਦੰਤੀ ਨੈਣ ਦਹਿਤ ਪਾਵਕਾ। ਆਤਮਾ ਨੂੰ ਨਾ ਕੋਈ ਕੱਟ ਸਕਦਾ, ਨਾ ਮਾਰ ਸਕਦਾ, ਨਾ ਕੋਈ ਖਤਮ ਕਰ ਸਕਦਾ। ਇਹ ਨਹੀਂ ਖਤਮ ਹੋਣੀ, ਪਰ ਜਿਸ ਸਰੀਰ ਦੇ ਵਿੱਚ ਇਹ ਵਾਸਾ ਕਰਦੀ ਹੈ, ਹੁਣ ਜੋ ਪ੍ਰਾਣੀ ਚੜ੍ਹਾਈ ਕਰਦਾ ਤਾਂ ਤੁਹਾਨੂੰ ਕੀ ਲੱਗਦਾ ਉਹਦਾ ਲੇਖਾ ਜੋਖਾ ਖਤਮ ਹੋ ਗਿਆ? ਨਹੀਂ ਬਈ, ਸਰੀਰ ਦਾ ਲੇਖਾ ਜੋਖਾ ਖਤਮ ਹੋਇਆ, ਤੁਹਾਡੇ ਨਾਲ ਲੇਖਾ ਜੋਖਾ ਖਤਮ ਹੋ ਗਿਆ। ਹੁਣ ਨਵੇਂ ਸਰੀਰ ਵਿੱਚ ਉਹ ਆਤਮਾ ਜਾਂਦੀ ਹੈ ਤੇ ਜਿਹੜੇ ਲੇਖੇ ਜੋਖੇ ਅੱਗੇ ਕਰਨੇ ਆ ਫਿਰ ਉਹ ਅੱਗੇ ਕਰੇਗੀ। ਆਤਮਾ ਅਮਰ ਹੈ, ਸਦੀਵ ਹੈ, ਇਹ ਜੁਗਾਂ ਜੁਗਾਂ ਤੋਂ ਚੱਲਦੀ ਆ ਰਹੀ ਹੈ। ਪਤਾ ਨਹੀਂ ਕਿੰਨੇ ਯੁੱਗ ਬੀਤ ਗਏ, ਕਦੋਂ ਬਣੀ ਸੀ। ਜਾਂ ਕਰਤਾ ਸ੍ਰਿਸ਼ਟੀ ਕੋ ਸਾਜੀ ਆਪੇ ਜਾਣੇ ਸੋ। ਇਹ ਤਾਂ ਵਾਹਿਗੁਰੂ ਖੁਦ ਹੀ ਜਾਣਦਾ, ਆਪਾਂ ਨਹੀਂ ਜਾਣ ਸਕਦੇ। ਕੋਸ਼ਿਸ਼ ਵੀ ਨਾ ਕਰਿਓ ਕਦੇ ਕਿ ਸ਼ਾਇਦ ਮੈਂ ਟਰਾਈ ਕਰ ਲਵਾਂ ਵੀ ਮੈਂ ਜਾਣ ਸਕਦਾ, ਨਹੀਂ ਜਾਣ ਸਕਦਾ ਬਈ। ਜਿਹੜੀ ਗੱਲ ਨੂੰ ਅਸੀਂ ਕਰ ਨਹੀਂ ਸਕਦੇ ਭਾਈ, ਸੂਰਜ ਦੀ ਗਰਮੀ ਦਾ ਅਸੀਂ ਆਨੰਦ ਲੈ ਸਕਦੇ ਹਾਂ ਕਿ ਉਹਦੀ ਜੋ ਸੂਰਜ ਦੀ ਗਰਮੀ ਹੁੰਦੀ ਹੈ ਉਹਦਾ ਅਸੀਂ ਆਨੰਦ ਲੈ ਸਕਦੇ ਹਾਂ, ਪ੍ਰਕਾਸ਼ ਲੈ ਸਕਦੇ ਹਾਂ। ਹੁਣ ਜੇ ਕਹੀਏ ਕਿ ਮੈਂ ਉੱਥੇ ਜਾ ਕੇ ਖਾਣਾ ਬਣਾ ਕੇ ਲੈ ਕੇ ਆਵਾਂ, ਇਹ ਤਾਂ ਨਹੀਂ ਹੋ ਸਕਦਾ ਕਦੇ ਵੀ, ਅਨਪੋਸੀਬਲ ਹੈ ਇਹ ਨਹੀਂ ਬਿਲਕੁਲ ਹੋ ਸਕਦਾ। ਤੇ ਜਦੋਂ ਹੋ ਹੀ ਨਹੀਂ ਸਕਦਾ, ਐਵੇਂ ਟਰਾਈਆਂ ਕਰਨੀਆਂ ਉਧਰ ਦੀਆਂ, ਚੁੱਪ ਕਰਕੇ ਆਨੰਦ ਲਵੋ। ਉਸੇ ਤਰ੍ਹਾਂ ਹੀ ਪ੍ਰਮਾਤਮਾ ਦਾ ਆਨੰਦ ਲਵੋ। ਪਰਮਾਤਮਾ ਬਾਰੇ ਨਾ ਸੋਚੋ ਕਿ ਉਹ ਕਿੱਥੋਂ ਬਣਿਆ, ਕਿਵੇਂ ਬਣਿਆ, ਕੀ ਹੋਇਆ ਸੀ, ਇਹਨਾਂ ਗੱਲਾਂ ਧਿਆਨ ਨਾ ਦਿਓ, ਬੇਫਜ਼ੂਲ ਹੈ, ਨਹੀਂ ਜਾਣ ਸਕਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਮੈਨੂੰ ਤਾਂ ਆਪ ਨਹੀਂ ਪਤਾ ਵੀ ਜੇ ਹੋ ਜਾਣਾ ਆਖਾਂ ਨਹੀਂ, ਕਹਿਣਾ ਕਥਨ ਨਾ ਜਾਈ, ਗੁਰਾਂ ਇੱਕ ਦੇ ਬੁਝਾਈ। ਆ ਜਿਹੜੀ ਪੰਕਤੀ ਹੋਰ ਆ ਗਈ ਅੱਗੇ, ਸਭਨਾ ਜੀਆਂ ਕਾ ਇੱਕ ਦਾਤਾ। ਆਪਾਂ ਤਾਂ ਆਪਦੀ ਦੌੜ ਭਜਾਈ ਹੈ, ਤੇ ਮਾਲਕ ਕਹਿੰਦੇ, ਗੁਰੂ ਨਾਨਕ ਮਹਾਰਾਜ ਕਹਿੰਦੇ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਆਪਾਂ ਧਰਮਾਂ ਜਾਤਾਂ ਮਜ਼ਹਬਾਂ ਕੌਮਾਂ ਤੁਰੇ ਮਗਰ ਫਿਰਦੇ ਆਂ ਵੀ ਆਹ ਧਰਮ ਮਹੱਤਵ, ਆਹ ਮਹੱਤਵ, ਇਹ ਤਾਂ ਭਾਈ ਤੁਸੀਂ ਬਣਾਉਣਾ ਮੈਂ ਜਿਵੇਂ ਦੱਸਿਆ ਨਾ ਵੀ ਜਹਾਜ਼ ਤਾਂ ਤੁਹਾਡੇ ਦੇਸ਼ ਦੇ ਛੱਡ ਦਿੰਦੇ ਉਹਨੂੰ ਵੀ, ਉਸ ਤਰ੍ਹਾਂ ਮਤਲਬ ਕੋਈ ਨਹੀਂ ਹੁੰਦਾ ਕਿ ਤੁਹਾਨੂੰ ਲੋਕ ਛੱਡ ਛੱਡ ਕੇ ਦੂਸਰੇ ਧਰਮ ਦੇ ਵਿੱਚ ਜਾ ਰਹੇ ਨੇ। ਭਾਈ ਤੁਸੀਂ ਪਹਿਲਾਂ ਆਪਣਾ ਜਿਹੜਾ ਕੁੱਤ ਕਲੇਸ਼ ਹੈ ਇਹਨੂੰ ਖਤਮ ਕਰੋ। ਜਾਤਾਂ ਪਾਤਾਂ ਤੁਹਾਡੀਆਂ ਅੰਦਰ ਫਸੀਆਂ ਪਈਆਂ ਨੇ ਕਿ ਦੇਖਣ ਨੂੰ ਲੱਗਦਾ ਵੀ ਬੜਾ ਸਜਿਆ ਧਜਿਆ ਸਿੰਘ, ਪਰ ਅੰਦਰ ਮਨੋ ਕੋ ਸੁੱਧਾ ਕਾਲੀਆਂ ਬਾਹਰ ਚਿਟਵੀਆਂ, ਰੀਸਾਂ ਕਰੇ ਧਨਾੜੀਆਂ ਜੋ ਸੇਵੇ ਦਰ ਖੜੀਆਂ। ਆਪਣੇ ਆਪ ਨੂੰ ਤੂੰ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿੱਖ ਕੌਣ ਹੈ? ਅੰਦਰ ਕੀ ਹੈ? ਅੰਦਰ ਹੋਣਾ ਚਾਹੀਦਾ ਸੀ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਸਾਹਿਬ ਦੀ ਸੋਚ, ਉਹ ਤਾਂ ਹੈ ਨਹੀਂ ਬਈ। ਤੂੰ ਕਿੱਧਰੋਂ ਸਿੱਖ ਹੋ ਗਿਆ? ਤੂੰ ਤਾਂ ਪਖੰਡੀ ਹੈ, ਭੇਖੀ ਪ੍ਰਭੂ ਨਾ ਲੱਭੇ ਬਿਨ ਸੱਚੀ ਸਿੱਖ। ਤੇਰਾ ਕਿਵੇਂ ਨੱਕ, ਤੈਨੂੰ ਤਾਂ ਪਾਪਾਂ ਦੀ ਵੀ ਠੰਡ ਲੱਗਣੀ ਹੈ।
ਤੇ ਤੈਨੂੰ ਆ ਵੀ ਠੰਡ ਲੱਗਣੀ ਹੈ। ਤੇ ਜਿਨ੍ਹਾਂ ਦੇ ਅੰਦਰ ਗੁਰੂ ਨਾਨਕ ਸਾਹਿਬ ਹੈ, ਗੁਰੂ ਨਾਨਕ ਸਾਹਿਬ ਪ੍ਰਤੀ ਪ੍ਰੇਮ ਹੈ, ਹੁਣ ਤੇਰੇ ਘਰ ਵਿੱਚ ਤਾਂ ਉਹੀ ਆਊਗਾ ਨਾ ਕਿ ਜੇ ਤੇਰੇ ਨਾਲ ਉਹਦਾ ਪ੍ਰੇਮ ਹੋਏਗਾ, ਜੇ ਪ੍ਰੇਮ ਤੂੰ ਕਰੇਂਗਾ ਤੇ ਤੇਰੇ ਨਾਲ ਪ੍ਰੇਮ ਬਣ ਜੂਗਾ ਉਹਦਾ ਬਈ। ਤੇ ਜਦੋਂ ਪ੍ਰੇਮ ਦੀ ਲੀਕ ਟੁੱਟ ਗਈ, ਵਿੱਚੋਂ ਲਾਈਨ ਟੁੱਟ ਗਈ, ਤੂੰ ਕੌਣ ਤੇ ਮੈਂ ਕੌਣ, ਤੂੰ ਆਪਦੇ ਘਰ ਮੈਂ ਆਪਦੇ ਘਰ ਬਈ। ਗੁਰੂ ਨਾਨਕ ਸਾਹਿਬ ਤਾਂ ਤਦ ਆਉਣਗੇ ਨਾ ਤੇਰੇ ਘਰ ਦੇ ਅੰਦਰ ਜੇ ਉਹਨਾਂ ਨੂੰ ਪ੍ਰੀਤ ਕਰੇਗਾ, ਉਹਨਾਂ ਦੇ ਵਾਸਤੇ ਸਾਫ ਸੁਥਰਾ ਅੰਦਰੋਂ ਮਨ ਬਣਾਏਗਾ, ਫਿਰ ਅੰਦਰ ਗੁਰੂ ਨਾਨਕ ਸਾਹਿਬ ਦੇ ਸੋਚ ਦਾ ਤੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਅੰਦਰ ਤਦ ਹੋਣਾ ਬਈ, ਤਦ ਤੱਕ ਨਹੀਂ ਹੁੰਦਾ। ਅੰਦਰ ਤਾਂ ਮੈਲ ਗੰਦਗੀ ਭਰੀ ਹੋਈ ਹੈ। ਇੱਥੇ ਤਾਂ ਸਿਰਫ ਭਾਵੇਂ ਕਾਂ ਹੀ ਆ ਸਕਦੇ ਆ, ਗੰਦਗੀ ਤੇ ਆਉਂਦੇ ਆ ਨਾ, ਕਿ ਕਾਂ ਵਰਗੇ ਹੋਏ, ਬੰਗਲੇ ਵਰਗੇ ਹੋਏ, ਇਹ ਤਾਂ ਆ ਸਕਦੇ ਆ, ਪਰ ਹੰਸ ਨਹੀਂ ਆ ਸਕਦਾ। ਹੰਸ ਨੂੰ ਤਾਂ ਸਾਫ ਸੁਥਰੇ ਭਾਈ ਹੀਰੇ ਮੋਤੀ ਚਾਹੀਦੇ ਖਾਣ ਨੂੰ। ਇਸ ਹੰਸ ਨੂੰ ਤੇ ਉਹਨੂੰ ਤਾਂ ਭਾਈ ਹੀਰੇ ਮੋਤੀ ਚਾਹੀਦੇ ਆ ਖਾਣ ਨੂੰ, ਸਾਫ ਸੁਥਰੀ ਜਗ੍ਹਾ ਚਾਹੀਦੀ ਹੈ। ਉਹ ਐਵੇਂ ਨਹੀਂ ਆਉਂਦਾ ਤੁਰਿਆ ਫਿਰਦਾ। ਇਹ ਉਹਨਾਂ ਦੀ ਇੱਕ ਭਾਈ ਵੈਰਾਈਟੀ ਹੈ, ਉਹਨਾਂ 'ਚ ਖਾਸੀਅਤ ਆ। ਹੰਸ ਪਾਲਣੇ ਆ ਤੇ ਹੀਰੇ ਮੋਤੀਆਂ ਦਾ ਭਾਈ ਤੁਹਾਨੂੰ ਜੁਗਾੜ ਕਰਨਾ ਪੈਣਾ। ਗੁਰੂ ਨਾਨਕ ਸਾਹਿਬ ਨੂੰ ਅੰਦਰ ਲੈ ਕੇ ਆਉਣਾ ਤੇ ਭਾਈ ਅੰਦਰ ਪ੍ਰੇਮ। ਹੁਣ ਪ੍ਰੇਮ ਤਾਂ ਭਾਈ ਥੋੜ੍ਹੀ ਠੰਡ ਲੱਗਦੀ ਹੈ, ਅਸੀਂ ਗੁਰਦੁਆਰੇ ਜਾਣਾ ਛੱਡ ਦਿੰਦੇ ਹਾਂ, ਉੱਠ ਹੀ ਨਹੀਂ ਹੁੰਦਾ। ਇਹ ਵੀ ਇੱਕ ਕਿਰਪਾ ਵਾਲੀ ਗੱਲ ਹੀ ਹੈ ਜਿਹੜੀ ਗੱਲ ਕੀਤੀ ਨਾ ਆਰੰਭਤਾ ਭਾਈ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਿ ਨਾਉ।